ਕਦੀ ਵੀ ਨਹੀਂ ਸੁਣਿਆ ਹੋਣਾ। ਵੈਸੇ ਆਉਂਦੇ ਸੀ ਪਹਿਲਾਂ ਕਈ ਹੇਅਰ ਨੂੰ ਸਾਫ਼ ਕਰਨ ਲਈ, ਪਰ ਜਿਵੇਂ ਡੈਂਡਰਫ ਆ, ਵਾਲ ਝੜਦੇ ਆ, ਟੁੱਟਦੇ ਆ, ਹੈਂਡਮੇਡ ਸੋਪ ਹੈ ਜਿਹੜਾ ਇਹ ਕੰਮ ਕਰਦਾ।
ਅੱਛਾ।
ਅੱਛਾ।
ਰੂਪਾਂਜਲੀ ਇਹਦੇ ਵਿੱਚ ਦੋ ਤਰ੍ਹਾਂ ਦਾ ਅਲੱਗ ਤੋਂ ਦਿੱਤਾ। ਇੱਕ ਤਾਂ ਅਸੀਂ ਇਹ ਦਿੱਤਾ, ਇਹ ਦੇਖੋ ਅਲੱਗ-ਅਲੱਗ ਦਿੱਤੀਆਂ ਨੇ, ਲੋਕਾਂ ਨੂੰ ਬੜਾ ਧਿਆਨ ਰਹਿੰਦਾ, ਅਸੀਂ ਚਾਹੇ ਭੁੱਲ ਜਾਈਏ, ਲੋਕੀ ਯਾਦ ਰੱਖਦੇ ਵੀ ਗੋਇਲ ਸਾਹਿਬ ਉਹ ਚਾਹੀਦੀ ਹੈ ਜਿਹੜੀ ਤੁਸੀਂ ਦੱਸੀ ਸੀ।
ਹੂੰ।
ਇਹ ਇਹ ਨਾ ਜੀ ਹੇਅਰ ਐਂਡ ਬਾਡੀ ਸੋਪ ਹੈ, ਸਿਰਫ ਇਹ
ਓਕੇ।
ਓਕੇ।
ਵਾਲਾਂ ਤੇ ਔਰ ਪੂਰੀ ਬਾਡੀ ਤੇ ਇਹਨੂੰ ਲਗਾ ਸਕਦੇ ਆ।
ਓਕੇ।
ਵਾਹ ਜੀ ਵਾਹ।
ਔਰ ਇਹਦਾ ਜਿਹੜਾ ਸਾਬਣ ਦਾ ਮਤਲਬ ਹੈ ਕਿ ਜਿਨ੍ਹਾਂ ਦੇ ਵਾਲ ਝੜਦੇ ਆ, ਟੁੱਟਦੇ ਆ, ਦੋ ਮੂੰਹੇ ਹੋ ਜਾਂਦੇ ਆ, ਸਮੇਂ ਤੋਂ ਪਹਿਲਾਂ ਵਾਈਟ ਹੋ ਰਹੇ ਆ, ਉਹਨੂੰ ਇਹ ਮਤਲਬ ਦਿਨਾਂ ਦੇ ਵਿੱਚ ਰੋਕ ਲੈਂਦਾ।
ਹੂੰ। ਹਾਂਜੀ।
ਇਹਦੇ ਚੋਂ ਸਾਰੀਆਂ ਚੀਜ਼ਾਂ ਪਾਈਆਂ ਹੋਈਆਂ ਨੇ, ਜੇ ਮੈਂ ਬੋਲ ਕੇ ਦੱਸਾਂ ਤੁਸੀਂ ਹੈਰਾਨ ਹੋ ਜਾਓਗੇ।
ਓਕੇ।
ਨੰਬਰ ਇੱਕ ਇਹਦੇ ਚ ਪਾਇਆ ਗਿਆ ਮੋਰਿੰਗਾ ਪਾਊਡਰ, ਫਿਰ ਇਹ 'ਚ ਬਦਾਮ ਦਾ ਪਾਊਡਰ, ਬਦਾਮ ਪੀਸ ਕੇ ਉਹਦਾ ਪਾਊਡਰ ਪਿਆ, ਫਿਰ ਮਲੱਠੀ ਇਹਦੇ ਵਿੱਚ ਪਾਈ ਗਈ ਹੈ, ਕਸ਼ਮੀਰੀ ਕੇਸਰ ਪਾਇਆ ਗਿਆ, ਚੰਦਨ ਪਾਊਡਰ ਪਾਇਆ ਗਿਆ, ਸੰਤਰੇ ਦੇ ਛਿਲਕਿਆਂ ਦਾ ਪਾਊਡਰ ਬਣਾ ਕੇ ਪਾਇਆ ਗਿਆ,
ਅੱਛਾ।
ਓਹ,
ਫਿਰ ਇਹ 'ਚ ਅਰਿੰਡੀ ਦਾ ਤੇਲ ਪਾਇਆ ਗਿਆ, ਨਾਰੀਅਲ ਦਾ ਤੇਲ ਪਾਇਆ ਗਿਆ, ਮੋਰਿੰਗਾ ਦਾ ਤੇਲ ਪਾਇਆ ਗਿਆ, ਕੁਮਕੁਮ ਆਦਿ ਤੇਲ ਵੀ ਪਾਇਆ ਗਿਆ।
ਅੱਛਾ ਜੀ।
ਕੀ ਬਾਤ!
ਇੰਨਾ ਵਧੀਆ ਜਦੋਂ ਲੇਡੀਜ਼ ਬਣਾਉਂਦੀਆਂ ਨੇ ਜੀ, ਉਹ ਬੜੀਆਂ ਖੁਸ਼ ਹੁੰਦੀਆਂ ਨੇ, ਕਹਿੰਦੀਆਂ ਸਰ ਅਸੀਂ ਇਹ 'ਚ ਐਸੀ ਕੋਈ ਚੀਜ਼ ਨਹੀਂ ਦੇਖੀ ਵੀ ਕੋਈ ਕੈਮੀਕਲ ਹੋਵੇ।
ਹਾਂ।
ਤੇ ਇਹਨੂੰ ਜੇ ਤੁਸੀਂ ਸਮੈਲ ਕਰੋ, ਇਹਦੀ ਸਮੈਲ ਅਲੱਗ ਹੀ ਆ, ਸਾਬਣ ਸੁਬਣ ਵਾਲੀ ਸਮੈਲ ਨਹੀਂ, ਤੇ ਤੁਹਾਨੂੰ ਇਕੱਲੀ ਇਕੱਲੀ ਚੀਜ਼ ਦੀ ਸਮੈਲ ਆਊਗੀ।
ਹੂੰ ਨਾਲੇ ਕਿੰਨਾ ਈਜ਼ੀ ਹੈ ਨਾ, ਸਾਬਣ ਲਗਾ ਕੇ ਸਿਰਫ ਸ਼ੈਂਪੂ ਲਗਾਓ ਫਿਰ ਉਹ ਲਗਾਓ।
ਹਾਂ, ਸਭ ਤੋਂ ਈਜ਼ੀ, ਸਾਬਣ ਲਾਓ, ਸ਼ੈਂਪੂ ਲੋੜ ਹੀ ਨਹੀਂ ਕੰਡੀਸ਼ਨਰ ਦੀ। ਸ਼ੈਂਪੂ ਅਸੀਂ ਉਹਨਾਂ ਨੂੰ ਦਿੰਦੇ ਹਾਂ ਜਿਨ੍ਹਾਂ ਦੇ ਨਾ ਵਾਲਾਂ ਦੇ ਵਿੱਚ ਬਹੁਤ ਜ਼ਿਆਦਾ ਪੈਚ ਹੀ ਹੋ ਜਾਂਦੇ ਨੇ, ਇੰਨੇ ਵਾਲ ਝੜ ਜਾਂਦੇ ਨੇ ਇੱਥੇ ਵੀ ਉੱਥੇ ਵੀ, ਹੈ ਨਾ।
ਹਾਂਜੀ ਹਾਂਜੀ।
ਦਾੜ੍ਹੀ 'ਚ ਕਈ ਸਿੰਘ ਪਰਿਵਾਰ ਹੁੰਦੇ ਉਹਨਾਂ ਦੀ ਦਾੜ੍ਹੀ 'ਚ ਵੀ ਉੱਡ ਜਾਂਦੇ ਆ, ਕਈਆਂ ਦੇ ਵਾਲ ਅੰਦਰੋਂ ਸਿਰ 'ਚ ਉੱਡ ਜਾਂਦੇ ਆ।
ਹਾਂ।
ਤਾਂ ਉਹਨਾਂ ਵਾਸਤੇ ਅਸੀਂ ਇੱਕ ਹੇਅਰ ਸੈੱਟ ਸ਼ੈਂਪੂ ਬਣਾਇਆ। ਉਹ 'ਚੋਂ
ਓਕੇ।
ਓਕੇ।
ਹੇਅਰ ਸੈੱਟ ਇੱਕ ਪਾਊਡਰ ਹੈ ਜੀ, ਉਹ ਇੰਨਾ ਕੁ ਹੈ, ਵੀਹ ਪੱਚੀ ਗ੍ਰਾਮ ਪਾਊਡਰ ਹੈ।
ਅੱਛਾ ਜੀ।
ਉਹਨੂੰ ਅਸੀਂ ਨਾਲ ਦੇ ਦਿੰਦੇ ਹਾਂ ਕਿ ਉਹਨੂੰ ਕੌਲੀ ਦੇ ਵਿੱਚ ਕੱਢ ਲਓ, ਅਤੇ ਇੱਕ ਸ਼ੈਂਪੂ ਦੀ ਅਸੀਂ ਬੋਤਲ ਦਿੰਦੇ ਹਾਂ ਵੀ ਉਹ ਸਾਰਾ ਸ਼ੈਂਪੂ ਉਹਦੇ ਵਿੱਚ ਪਾ ਕੇ ਉਹਨੂੰ ਘੋਲ ਲਓ, ਘੋਲ ਕੇ ਉਹਨੂੰ ਦੁਬਾਰਾ ਉਸੇ ਬੋਤਲ 'ਚ ਭਰ ਲਓ, ਅਤੇ ਉਹ ਸ਼ੈਂਪੂ ਜਦੋਂ ਨਹਾਉਣਾ ਉਹ ਯੂਜ਼ ਕਰਨਾ।
ਓਕੇ। ਅੱਛਾ ਜੀ।
ਓਕੇ।
ਹੁਣ ਕਈ ਲੋਕ ਮੈਨੂੰ ਕਹਿਣਗੇ ਵੀ ਗੋਇਲ ਸਾਹਿਬ ਇਹ ਸਾਡੇ ਤੋਂ ਐਕਸਰਸਾਈਜ਼ ਕਿਉਂ ਕਰਾਉਂਦੇ, ਤੁਸੀਂ ਘੋਲ ਕੇ ਹੀ ਰੱਖ ਲਿਆ ਕਰੋ, ਹੈ ਨਾ।
ਹਾਂ ਹਾਂ ਹਾਂ।
ਇਹਦਾ ਇਹ ਫਰਕ ਹੈ ਜੀ, ਜੇ ਅਸੀਂ ਉਹਨੂੰ ਘੋਲ ਕੇ ਰੱਖਦੇ ਹਾਂ ਨਾ, ਰੱਖ ਵੀ ਸਕਦੇ ਹਾਂ, ਅਸੀਂ ਕੋਸ਼ਿਸ਼ ਕੀਤੀ ਸੀਗੀ, ਪਰ ਉਹਦਾ ਇਹ ਫਰਕ ਹੈਗਾ ਕਿ ਉਹਨੂੰ ਫਿਰ ਇੱਕ ਵਾਰ ਮਿਕਸ ਅਪ ਕਰਨ ਤੋਂ ਬਾਅਦ ਵਿਦਇਨ ਏ ਟੂ ਜਾਂ ਥ੍ਰੀ ਮੰਥ ਉਹਨੂੰ ਖਤਮ ਕਰਨਾ ਹੁੰਦਾ, ਉਹਦੀ ਸ਼ੈਲਫ ਲਾਈਫ ਤਿੰਨ ਮਹੀਨੇ ਦੀ ਰਹਿ ਜਾਂਦੀ ਆ।
ਓਕੇ, ਅੱਛਾ ਅੱਛਾ। ਓਕੇ ਓਕੇ।
ਜੇ ਅਸੀਂ ਬਣਾ ਕੇ ਰੱਖ ਦਾਂਗੇ, ਜੇ ਤਿੰਨ ਮਹੀਨੇ ਪਿਆ ਰਹਿ ਗਿਆ ਸ਼ੈਲਫ 'ਤੇ ਸਾਡੇ, ਉਹ ਖਰਾਬ ਹੋ ਜਾਂਦਾ।
ਹੂੰ
ਰਾਈਟ।
ਤਾਂ ਇਸ ਕਰਕੇ ਉਹਨੂੰ ਅਸੀਂ ਇੱਦਾਂ ਦਿੰਦੇ ਹਾਂ। ਤਾਂ ਉਹ ਜਿਹੜੇ ਲੋਕਾਂ ਨੇ ਯੂਜ਼ ਕੀਤਾ ਅੱਜ ਤੱਕ, ਉਹਨਾਂ ਨੇ ਸਾਨੂੰ ਸਾਰਿਆਂ ਨੇ ਦੱਸਿਆ, ਆਉਂਦੇ ਵੀ ਨੇ, ਦਿਖਦਾ ਵੀ ਹੈ ਕਿ ਵਾਲਾਂ ਦੇ ਵਿੱਚ ਜਿਹੜੇ ਪੈਚ ਬਣ ਗਏ ਸੀ, ਗੰਜਾਪਣ ਆ ਗਿਆ ਸੀ ਬਹੁਤ ਜ਼ਿਆਦਾ, ਉਹ ਵੀ ਠੀਕ ਹੋਏ, ਉਹਦੇ ਨਾਲ ਬਹੁਤ ਫਾਇਦਾ ਹੁੰਦਾ।
ਹੂੰ। ਵਾਹ,
ਕੀ ਬਾਤ ਹੈ!
ਤਾਂ ਇਹੋ ਜਿਹੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਏ ਹਾਂ ਅੱਜ ਅਸੀਂ। ਔਰ ਔਰ ਹਾਂ, ਔਰ ਨਹੀਂ ਐਕਸਾਈਟਡ ਹੋ ਗਿਆ, ਅਗਲੀ ਵਾਰ ਦੇਖਿਓ ਤੁਸੀਂ।
ਬਹੁਤ ਵਧੀਆ, ਐਕਸਾਈਟਿਡ ਹੋ ਗਏ ਪਤਾ। ਸਾਡੇ ਵਾਲਾਂ ਦਾ ਕਿੰਨਾ ਬੇੜਾ ਗਰਕ ਹੋ ਜਾਂਦਾ, ਆਪਾਂ ਇੰਨਾ ਸਾਡੀ ਸਟਾਈਲਿੰਗ ਰੋਜ਼ ਹੀ ਹੀਟ
ਕਿੰਨੀ ਵਧੀਆ ਬੋਲਦੀ ਆ, ਬੇੜਾ ਗਰਕ ਹੋ ਜਾਂਦਾ।
ਐਕਚੁਅਲ ਚ ਹੁੰਦਾ ਹੈ ਸਰ। ਹਾਂ।
ਸਟ੍ਰੇਟ ਕਰੋ, ਕਦੀ ਉਹਨਾਂ ਨੂੰ ਕਰਲ ਕਰੋ, ਇੰਨਾ ਹੀਟ ਯੂਜ਼ ਕਰਕੇ ਨਾ ਵਿਚਾਰੇ ਵਾਲਾਂ ਦਾ ਕੁਝ ਵੀ ਨਹੀਂ
ਹੂੰ
ਹੂੰ, ਬਿਲਕੁਲ।
ਬਚਦਾ ਹੈਗਾ। ਅਸੀਂ ਬਹੁਤ ਤਕਲੀਫ
ਕਦੀ ਕਦੀ ਕੁਝ ਸਪਰੇ ਵਗੈਰਾ ਇਹ ਉਹ ਯੂਜ਼ ਕਰਨ ਦੇ ਨਾਲ ਬੜੀ ਸਾਰੀ ਚੀਜ਼ਾਂ ਹੁੰਦੀਆਂ ਨੇ, ਬਟ ਆ ਚੀਜ਼ਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ
ਹੂੰ।
ਹੂੰ।
ਨੇ।